ਬਹੁਤ ਸਾਰੇ ਵੱਡੇ ਮੀਡੀਆ ਅਦਾਰੇ ਅੱਗ ਲੱਗਣ ਦੀਆਂ ਘਟਨਾਵਾਂ ਦੀਆਂ videos ਆਪਣੇ ਪਲੇਟਫਾਰਮ ਤੋਂ ਸਾਂਝੀਆਂ ਕਰਦੇ ਨੇ। ਇਸ ਦੇ ਪਿੱਛੇ ਦਾ ਮਕਸਦ ਹੈ ਜਿਹੜਾ ਉਹ ਕੀ ਸਿਰਫ ਵਿਊ ਲੈਣ ਦਾ ਹੁੰਦਾ ਹੈ ਜਾਂ ਇਸ ਦੇ ਪਿੱਛੇ ਕਿਸਾਨ ਦਾ ਫਿਕਰ ਹੈ ਜਿਹੜਾ ਉਹ ਵੀ ਹੁੰਦਾ ਹੈ? ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਕਿਸੇ ਵੀ ਅਦਾਰੇ ਦੇ ਵੱਲੋਂ ਇਹ ਚਰਚਾ ਨਹੀਂ ਛੇੜੀ ਗਈ ਕਿ ਪੰਜਾਬ ਦੇ ਵਿੱਚ ਜੇਕਰ ਕਣਕ ਦੀ ਫਸਲ ਨੂੰ ਅੱਗ ਲੱਗਦੀ ਹੈ, ਜੇਕਰ ਕੁਦਰਤੀ ਆਫਤਾਂ ਦੇ ਵਿੱਚ ਇਹ ਫਸਲ ਆਉਂਦੀ ਹੈ, ਤਾਂ ਉਸ ਦੇ ਲਈ ਸਰਕਾਰ ਦੇ ਵੱਲੋਂ ਇੱਕ ਇਸ ਤਰੀਕੇ ਦੀ ਤਜਵੀਜ਼ਤ ਮੁਆਵਜ਼ਾ ਸਕੀਮ ਹੈ ਜਿਹੜੀ ਉਹ ਲਿਆਂਦੀ ਜਾਣੀ ਚਾਹੀਦੀ ਹੈ, ਤਾਂ ਜੋ ਕਿਸਾਨ ਨੂੰ ਕਿਸੇ ਦੇ ਹੱਥਾਂ ਵੱਲ ਨਾ ਵੇਖ ਕੇ ਸਰਕਾਰ ਦੇ ਵੱਲੋਂ ਹੈ ਜਿਹੜਾ ਕੁਝ ਨਾ ਕੁਝ ਰਾਹਤ ਤੇ ਰਿਆਇਤ ਹੈ ਜਿਹੜੀ ਮਿਲ ਸਕੇ। ਖੇਤੀ ਬਹੁਤ ਸਾਰੀਆਂ ਕੁਦਰਤੀ ਆਫਤਾਂ ਦੀ ਮਾਰ ਦੇ ਹੇਠ ਹਮੇਸ਼ਾ ਹੀ ਆਉਂਦੀ ਰਹਿੰਦੀ ਹੈ। ਕਦੇ ਸੋਕਾ ਪੈ ਗਿਆ, ਕਦੇ ਗੜੇਮਾਰੀ, ਕਦੇ ਬੱਦਲਵਾਈ ਦੇ ਨਾਲ ਨੁਕਸਾਨੀ ਗਈ ਤੇ ਕਦੇ ਅੱਗ ਵਰਗੀਆਂ ਘਟਨਾਵਾਂ ਜਿਹੜੀਆਂ ਨੇ ਪੂਰੀ ਦੀ ਪੂਰੀ ਕਿਸਾਨ ਦੀ ਖੇਤੀ ਹੈ ਜਿਹੜੀ ਇਸ ਨੂੰ ਖਤਮ ਕਰ ਦਿੰਦੀਆਂ ਨੇ, ਤਬਾਹ ਕਰ ਦਿੰਦੀਆਂ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਸੈਂਟਰ ਸਰਕਾਰ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ fasal bima yojna ਲਾਗੂ ਕੀਤੀ ਜਾਂਦੀ ਹੈ। ਪੰਜਾਬ ਨੇ ਇਸ ਨੂੰ ਲਾਗੂ ਕਰਨ ਤੋਂ ਕਈ ਕਾਰਨਾਂ ਕਰਕੇ ਇਨਕਾਰ ਕਰ ਦਿੱਤਾ ਕਿ ਇਹ ਪੰਜਾਬ ਦੇ ਲਈ ਢੁਕਵੀਂ ਨਹੀਂ ਹੈ। ਪਰ ਪੰਜਾਬ ਦੇ ਲਈ ਕੀ ਢੁਕਵਾਂ ਹੈ, ਇਸ ਬਾਰੇ ਕਦੇ ਕਿਸੇ ਨੇ ਨਾ ਵਿਚਾਰ ਕੀਤੀ, ਨਾ ਚਿੰਤਾ ਕੀਤੀ ਤੇ ਨਾ ਫਿਕਰ ਕੀਤਾ, ਕਿਉਂਕਿ ਕਿਸਾਨ ਦੀ ਦਸ਼ਾ ਤੇ ਦਿਸ਼ਾ ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਹੈ। ਕਿਸਾਨ ਗਰੀਬੀ ਦੀ ਮਾਰ ਹੇਠ ਹੈ, ਕਿਸਾਨ ਕਰਜ਼ੇ ਦੀ ਲਪੇਟ ਦੇ ਵਿੱਚ ਹੈ, ਕਿਸਾਨ ਹੈ ਜਿਹੜਾ ਬਹੁਤ ਸਾਰੀਆਂ ਤੰਗੀਆਂ ਦੇ ਵਿੱਚੋਂ ਗੁਜ਼ਰ ਰਿਹਾ। ਤੇ ਜਦੋਂ ਉਸ ਦੀ ਫਸਲ ਇਹਨਾਂ ਕੁਦਰਤੀ ਆਫਤਾਂ ਦੇ ਕਰਕੇ ਤੇ ਖਾਸ ਕਰਕੇ ਜਦੋਂ ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਸੋਸ਼ਲ ਮੀਡੀਆ ਦੇ ਉੱਤੇ ਵਾਰ-ਵਾਰ ਵਾਇਰਲ ਹੁੰਦੀਆਂ ਨੇ, ਤਾਂ ਉਸ ਦੇ ਵਿੱਚ ਮੀਡੀਆ ਅਦਾਰਿਆਂ ਦੇ ਵੱਲੋਂ ਇਸ ਚੀਜ਼ ਦਾ ਚਿੰਤਨ ਨਾ ਕਰਨਾ ਕਿ ਕਿਸਾਨ ਨੂੰ ਇਸ ਦਾ ਇੰਸ਼ੋਰੈਂਸ ਬੀਮਾ ਜਿਹੜਾ ਮਿਲਣਾ ਚਾਹੀਦਾ ਹੈ, ਇਹ ਆਪਣੇ ਆਪ ਦੇ ਵਿੱਚ ਵੱਡੇ ਫਿਕਰ ਹੈ ਜਿਹੜੇ ਜ਼ਾਹਿਰ ਕਰਦਾ ਹੈ। ਕਿਉਂਕਿ ਕਿਸਾਨ ਦੀ ਫਸਲ ਨੂੰ ਜੇਕਰ ਕਿਸੇ ਤਰੀਕੇ ਦੇ ਨਾਲ ਇੰਸ਼ੋਰੈਂਸ ਮਿਲਦਾ ਹੈ, ਕਲੇਮ ਮਿਲਦਾ ਹੈ ਉਸ ਦੇ ਉੱਤੇ, ਤਾਂ ਇਸ ਦੇ ਨਾਲ ਕੁਝ ਪ੍ਰਤੀਸ਼ਤ ਕਿਸਾਨ ਦੀ ਮਦਦ ਹੈ ਜਿਹੜੀ ਉਹ ਹੋ ਸਕਦੀ ਹੈ ਤੇ ਉਸ ਦੇ ਖੇਤੀ ਦੇ ਉੱਤੇ ਹੋਏ ਹੋਏ ਖਰਚੇ ਨੇ ਜਿਹੜੇ ਉਹ ਘੱਟੋ ਘੱਟ ਪੂਰੇ ਹੋ ਸਕਦੇ ਨੇ। ਤਾਂ ਇਸ ਬਾਰੇ ਇੱਥੋਂ ਦੀਆਂ ਰਾਜਨੀਤਿਕ ਧਿਰਾਂ, ਇੱਥੋਂ ਦੀਆਂ ਕਿਸਾਨ ਜਥੇਬੰਦੀਆਂ, ਉਹਨਾਂ ਤਮਾਮ ਧਿਰਾਂ ਨੂੰ ਸੋਚਣਾ ਚਾਹੀਦਾ ਹੈ ਜੋ ਕਿਸਾਨਾਂ ਦਾ ਫਿਕਰ ਰੱਖਦੀਆਂ ਨੇ, ਜੋ ਕਿਸਾਨਾਂ ਦੀ ਚਿੰਤਾ ਕਰਦੀਆਂ ਨੇ, ਕਿ ਪੰਜਾਬ ਦੇ ਵਿੱਚ ਇੱਥੋਂ ਦੇ ਹਾਲਾਤਾਂ ਦੇ ਮੁਨਾਸਿਬ ਜਿਹੜੀ ਹੈ fasal bima yojna ਉਹ ਲਾਗੂ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ ਨੇ, ਜਦੋਂ ਸੋਕਾ ਹੁੰਦਾ, ਜਦੋਂ ਹੜ੍ਹ ਪੈਂਦੇ ਨੇ, ਜਿਨ੍ਹਾਂ ਦਿਨਾਂ ਦੇ ਵਿੱਚ ਬਰਸਾਤਾਂ ਦੀ ਮਾਰ ਦੇ ਵਿੱਚ ਫਸਲ ਆ ਜਾਂਦੀ ਹੈ, ਗੜੇਮਾਰੀ ਦੇ ਹੇਠ ਆ ਜਾਂਦੀ ਹੈ ਤੇ ਅੱਗ ਵਰਗੀਆਂ ਨਾਮੁਰਾਦ ਘਟਨਾਵਾਂ ਵਾਪਰਦੀਆਂ ਨੇ, ਤਾਂ ਇਹਨਾਂ ਸਥਿਤੀਆਂ ਦੇ ਵਿੱਚ ਕਿਸਾਨ ਨੂੰ ਮੁਆਵਜ਼ਾ ਹੈ ਜਿਹੜਾ ਉਹ ਸਰਕਾਰ ਦੇ ਵੱਲੋਂ ਉਸ ਇੰਸ਼ੋਰੈਂਸ ਦੇ ਵਿੱਚੋਂ ਦਿੱਤਾ ਜਾਵੇ। ਤਾਂ ਇਹ ਸਾਰੀ ਪਾਲਿਸੀ ਹੈ ਜਿਹੜੀ ਇਹ ਡਿਫਾਈਨ ਕਰਨੀ ਬਣਦੀ ਹੈ ਤੇ ਸਰਕਾਰਾਂ ਦਾ ਇਹ ਇੱਕ ਵੱਡਾ ਫਰਜ਼ ਬਣਦਾ ਹੈ ਕਿ ਕਿਸਾਨਾਂ ਦਾ ਫਿਕਰ ਕਰਦੇ ਹੋਏ ਉਹ ਇਸ ਤਰੀਕੇ ਦੀਆਂ ਪਾਲਿਸੀ ਫਾਰਮੂਲੇਸ਼ਨ ਹੈ ਜਿਹੜਾ ਤਜਵੀਜ਼ ਕਰਨ, ਜਿਸ ਦੇ ਨਾਲ ਕਿਸਾਨਾਂ ਨੂੰ ਕੁਝ ਰਾਹਤ ਦਿੱਤੀ ਜਾ ਸਕੇ। ਕਿਉਂਕਿ ਜਦੋਂ ਅਸੀਂ ਪੂਰੇ ਦੇਸ਼ ਦੇ ਵਿੱਚ ਗੱਲ ਕਰਦੇ ਹਾਂ ਕਿ fasal bima yojna ਲਾਗੂ ਹੈ ਤੇ ਪੰਜਾਬ ਦੇ ਵਿੱਚ ਕੁਝ ਕਾਰਨਾਂ ਕਰਕੇ ਇਸ ਨੂੰ ਢੁਕਵਾਂ ਨਹੀਂ ਮੰਨਿਆ ਗਿਆ, ਪਰ ਇਸ ਦੇ ਬਾਰੇ ਗੱਲ ਕੌਣ ਕਰੇਗਾ ਕਿ ਪੰਜਾਬ ਦੇ ਲਈ ਕਿਹੜੀ fasal bima yojna ਹੋਣੀ ਚਾਹੀਦੀ ਹੈ? ਬਹੁਤ ਸਾਰੇ ਵੱਡੇ ਮੀਡੀਆ ਅਦਾਰੇ ਅੱਗ ਲੱਗਣ ਦੀਆਂ ਘਟਨਾਵਾਂ ਦੀਆਂ videos ਆਪਣੇ ਪਲੇਟਫਾਰਮ ਤੋਂ ਸਾਂਝੀਆਂ ਕਰਦੇ ਨੇ। ਇਸ ਦੇ ਪਿੱਛੇ ਦਾ ਮਕਸਦ ਹੈ ਜਿਹੜਾ ਉਹ ਕੀ ਸਿਰਫ ਵਿਊ ਲੈਣ ਦਾ ਹੁੰਦਾ ਹੈ ਜਾਂ ਇਸ ਦੇ ਪਿੱਛੇ ਕਿਸਾਨ ਦਾ ਫਿਕਰ ਹੈ ਜਿਹੜਾ ਉਹ ਵੀ ਹੁੰਦਾ ਹੈ? ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਕਿਸੇ ਵੀ ਅਦਾਰੇ ਦੇ ਵੱਲੋਂ ਇਹ ਚਰਚਾ ਨਹੀਂ ਛੇੜੀ ਗਈ ਕਿ ਪੰਜਾਬ ਦੇ ਵਿੱਚ ਜੇਕਰ ਕਣਕ ਦੀ ਫਸਲ ਨੂੰ ਅੱਗ ਲੱਗਦੀ ਹੈ, ਜੇਕਰ ਕੁਦਰਤੀ ਆਫਤਾਂ ਦੇ ਵਿੱਚ ਇਹ ਫਸਲ ਆਉਂਦੀ ਹੈ, ਤਾਂ ਉਸ ਦੇ ਲਈ ਸਰਕਾਰ ਦੇ ਵੱਲੋਂ ਇੱਕ ਇਸ ਤਰੀਕੇ ਦੀ ਤਜਵੀਜ਼ਤ ਮੁਆਵਜ਼ਾ ਸਕੀਮ ਹੈ ਜਿਹੜੀ ਉਹ ਲਿਆਂਦੀ ਜਾਣੀ ਚਾਹੀਦੀ ਹੈ, ਤਾਂ ਜੋ ਕਿਸਾਨ ਨੂੰ ਕਿਸੇ ਦੇ ਹੱਥਾਂ ਵੱਲ ਨਾ ਵੇਖ ਕੇ ਸਰਕਾਰ ਦੇ ਵੱਲੋਂ ਹੈ ਜਿਹੜਾ ਕੁਝ ਨਾ ਕੁਝ ਰਾਹਤ ਤੇ ਰਿਆਇਤ ਹੈ ਜਿਹੜੀ ਮਿਲ ਸਕੇ। ਤਾਂ ਇਹ ਇੱਕ ਵੱਡੇ ਸਵਾਲ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿਸਾਨਾਂ ਦੇ ਲਈ ਇਹ ਵੀਡੀਓ ਹੈ ਜਿਹੜੀ ਅੱਗੇ ਪਹੁੰਚੇ ਤੇ ਇਸ ਦੇ ਉੱਤੇ ਕੁਝ ਨਾ ਕੁਝ ਕੰਮ ਹੋ ਸਕੇ, ਘੱਟੋ ਘੱਟ ਚਰਚਾ ਹੈ ਜਿਹੜੀ ਉਹ ਸ਼ੁਰੂ ਹੋ ਸਕੇ।